ਦੋਰਾਹਾ ਦੇ ਦੱਖਣੀ ਬਾਈਪਾਸ, ਜਿੱਥੇ ਕਿ ਸਰਹੰਦ ਨਹਿਰ ਨੂੰ ਦੋਹਾਂ ਸਾਈਡਾਂ ਤੋਂ ਪੱਕਾ ਕਰਨ ਦਾ ਕੰਮ ਜੰਗੀ ਪੱਧਰ ਦੇ ਉੱਪਰ ਚੱਲ ਰਿਹਾ ਹੈ, ਇਸ ਰੋਡ ਦੇ ਉੱਪਰ ਇੱਕ ਅੱਜ ਬੜਾ ਹੀ ਭਿਆਨਕ ਸੜਕੀ ਹਾਦਸਾ ਵਾਪਰਿਆ। ਇੱਕ ਵੱਡਾ ਟਰੱਕ ਬੇਕਾਬੂ ਹੋ ਕੇ ਇਸ ਨਹਿਰ ਦੇ ਵਿੱਚ ਡਿੱਗ ਗਿਆ। ਰਾਹਤ ਦੀ ਗੱਲ ਇਹ ਰਹੀ ਕਿ ਇਸ ਟਰੱਕ ਚਾਲਕ ਦੀ ਜਾਨ ਬਚ ਗਈ, ਬਿਲਕੁਲ ਸਹੀ ਸਲਾਮਤ ਹੈ। ਰਾਹਗੀਰਾਂ ਨੇ ਇਸ ਨੂੰ ਬੜੀ ਮੁਸ਼ੱਕਤ ਦੇ ਨਾਲ ਗੱਡੀ ਵਿੱਚੋਂ ਬਾਹਰ ਕੱਢਿਆ। ਰਾਹਗੀਰਾਂ ਦੇ ਦੱਸਣ ਅਨੁਸਾਰ ਇਸ ਟਰੱਕ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਕਰਕੇ ਇਹ ਟਰੱਕ ਰੇਲਿੰਗ ਨੂੰ ਤੋੜਦਾ ਹੋਇਆ ਨਹਿਰ ਦੇ ਵਿੱਚ ਉਤਰ ਗਿਆ। ਇਸ ਤੋਂ ਵੀ ਵੱਡੀ ਰਾਹਤ ਦੀ ਗੱਲ ਇਹ ਰਹੀ ਕਿ ਇਸ ਨਹਿਰ ਦੇ ਵਿੱਚ ਜਿਸ ਤਰ੍ਹਾਂ ਕਿ ਸਾਈਡਾਂ ਨੂੰ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ, ਕਾਮੇ ਕੰਮ ਕਰ ਰਹੇ ਨੇ, ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ। ਅਗਰ ਇਹ ਟਰੱਕ ਉਹਨਾਂ ਦੇ ਉੱਪਰ ਗਿਰ ਜਾਂਦਾ ਤਾਂ ਵੱਡਾ ਭਿਆਨਕ ਹਾਦਸਾ ਹੋ ਸਕਦਾ ਸੀ, ਪਰੰਤੂ ਇਸ ਤਰ੍ਹਾਂ ਦਾ ਇਸ ਤੋਂ ਬਚਾਅ ਰਿਹਾ। ਦੇਖ ਸਕਦੇ ਹੋ ਕਿ ਰਾਹਗੀਰਾਂ ਦੀ ਮਦਦ ਨਾਲ ਇਸ ਚਾਲਕ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇਸ ਰੇਲਿੰਗ ਨੂੰ ਤੋੜ ਕੇ ਇਹ ਟਰੱਕ ਬਿਲਕੁਲ ਸਿੱਧਾ ਜਾ ਕੇ ਨਹਿਰ ਵਿੱਚ ਉਤਰ ਗਿਆ। ਨਹਿਰ ਦੇ ਨਾਲ ਜੋ ਪਟੜੀ ਬਣਾਈ ਗਈ ਆ, ਉਸ ਉੱਪਰ ਗਿਰ ਗਿਆ। ਲੋਕਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਐਸਐਚਓ ਦੋਰਾਹਾ ਸ਼੍ਰੀ ਰਾਓ ਵਰਿੰਦਰ ਮੌਕੇ ਉੱਪਰ ਪੁੱਜ ਗਏ, ਜਿਨ੍ਹਾਂ ਨੇ ਇਸ ਟਰੱਕ ਦੇ ਚਾਲਕ ਨੂੰ ਨਾਲ ਲੈ ਕੇ ਉਸ ਤੋਂ ਪੁੱਛਗਿੱਛ ਜਾਰੀ ਹੈ। ਦੇਖ ਸਕਦੇ ਹੋ ਕਿ ਬੜਾ ਹੀ ਭਿਆਨਕ ਸੜਕੀ ਹਾਦਸਾ ਸੀ।